ਹੋ ਇੰਨੀ ਡੌਲਿਆਂ 'ਚ ਜਾਨ ਥੰਮ ਦਈਦਾ ਤੂਫਾਨ, ਇੰਨੀ ਡੌਲਿਆਂ 'ਚ ਜਾਨ ਥੰਮ ਦਈਦਾ ਤੂਫਾਨ, ਵਰ ਜਾਂਦੇ ਆ ਬੱਦਲ ਵਾਂਗੂ ਨਹੀਂਓ ਗੱਜਦੇ ਜਿੱਥੋਂ ਲੰਘੀਦਾ।
ਉਹ ਤੇਰਾ ਯਾਰ ਨੀ ਕਬੱਡੀਆਂ ਪਾਵੇ, ਤੇਰਾ ਯਾਰ ਨੀ, ਯਾਰ ਨੀ ਕਬੱਡੀਆਂ ਪਾਵੇ, ਟੱਚ ਲਾ ਕੇ ਜਾਂਦਾ ਮੁੜਿਆ ਮਾਰੇ ਥਾਪੀਆਂ। ਅਹ ਜਿਹੜੇ ਨਵੇਂ ਮੁੰਡੇ, ਜਿ- ਜਿੱਦਾਂ ਭਾਜੀ ਉਹਨਾਂ ਨੇ ਦੱਸਿਆ ਰਾਣਾ ਸਾਹਿਬ ਨੇ ਕਿ ਨਸ਼ਿਆਂ ਤੋਂ ਦੂਰ ਕਰਨ ਲਈ ਇੱਕ ਮੋਟੀਵੇਸ਼ਨਲ ਗੀਤ ਜਿਹੜਾ ਨਵੀਂ ਜਨਰੇਸ਼ਨ ਨੂੰ, ਉਹ ਮੇਰੇ ਬੜ- ਬੜੀ ਦੇਰ ਤੋਂ ਰੀਝ ਸੀਗੀ।
ਪੰਜਾਬ ਦੇ ਵਿੱਚ ਨਿੱਤ ਗੀਤ ਰਿਲੀਜ਼ ਹੁੰਦੇ ਨੇ, ਤਰ੍ਹਾਂ ਤਰ੍ਹਾਂ ਦੇ ਗੀਤ ਹੁੰਦੇ ਨੇ, ਪਰ ਹੁਣ ਸੱਭਿਆਚਾਰਕ ਦੀ ਅਗਰ ਗੱਲ ਕਰੀਏ ਤਾਂ ਬਹੁਤ ਸਾਰੇ ਘੱਟ ਗੀਤ ਇਦਾਂ ਦੇ ਹੁੰਦੇ ਨੇ ਜਿਹੜੇ ਕਲਚਰ ਨੂੰ ਦਿਖਾਉਂਦੇ ਨੇ, ਅ, ਦਰਸਾਉਂਦੇ ਨੇ। ਸੋ ਹੁਣ ਮਿਊਜ਼ਿਕ ਇੰਡਸਟਰੀ ਦੇ ਵਿੱਚ ਇੱਕ ਹੋਰ ਵੱਡਾ ਗੀਤ ਜੁੜਨ ਜਾ ਰਿਹਾ ਹੈ, ਕਬੱਡੀਆਂ। ਸੋ ਉਸੇ ਤੇ ਅੱਜ ਗੱਲਬਾਤ ਕਰਾਂਗੇ। ਪੋਸਟਰ ਰਿਲੀਜ਼ ਹੋ ਚੁੱਕਿਆ ਹੈ ਔਰ ਗੀਤ ਵੀ ਰਿਲੀਜ਼ ਹੋਣ ਵਾਲਾ ਹੈ। ਤੁਹਾਨੂੰ ਦੱਸ ਦਈਏ ਕਿ ਉਨੱਤੀ ਤਰੀਕ ਨੂੰ ਗੀਤ ਰਿਲੀਜ਼ ਹੋਵੇਗਾ। ਸਾਡੇ ਨਾਲ ਪ੍ਰਵਿੰਦਰ ਸੁਹਾਣਾ ਜੀ, ਜੈਲੀ ਜੀ ਅਤੇ ਗੁਰਵਿੰਦਰ ਜੀ, ਗੈਰੀ ਜੀ ਨਾਲ ਨੇ ਜਿਨ੍ਹਾਂ ਦਾ ਗੀਤ ਹੈ। ਸੋ ਸਵਾਗਤ ਕਰਦੇ ਹਾਂ ਸਾਰਿਆਂ ਦੇ ਨਾਲ। ਪਹਿਲਾਂ ਤਾਂ ਸ- ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਪ੍ਰਵਿੰਦਰ ਜੀ, ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਤੇ ਅੱਜ ਅਸੀਂ ਕਬੱਡੀਆਂ ਗੀਤ, ਕਿਉਂਕਿ ਪੰਜਾਬ ਦੀ ਮਾਂ ਖੇਡ ਹੈ ਕਬੱਡੀ, ਕਬੱਡੀ ਤੇ ਸਾਡੇ ਇਸ ਛੋਟੇ ਭਰਾ ਨੇ ਗੁਰਵਿੰਦਰ ਗੈਰੀ, ਉਹਨਾਂ ਨੇ ਗੀਤ ਤਿਆਰ ਕੀਤਾ।
ਜੀ।
ਸੋ ਸਾਡੇ ਲਈ ਮਾਣ ਵਾਲੀ ਗੱਲ ਹੈ ਕਿਉਂਕਿ ਅ, ਅੱਜ ਅ, ਨਸ਼ੇ ਦੇ ਵੱਲ ਸਾਡੀ ਪੰਜਾਬ ਦੇ ਜਿਹੜੇ ਨੌਜਵਾਨ ਹੈ ਉਹ ਅ, ਵੱਧਦੇ ਜਾ ਰਹੇ, ਤੇ ਇਹ ਗੀਤ ਹੈ ਜਿਹੜੇ ਇਹ ਕਿਤੇ ਨਾ ਕਿਤੇ ਅ, ਨਸ਼ੇ ਰੋਕਣ ਦੇ ਲਈ, ਅ, ਲੋਕਾਂ ਨੂੰ, ਨੌਜਵਾਨਾਂ ਨੂੰ ਖੇਡਾਂ ਵੱਲ ਪ੍ਰੇਰਿਤ ਕਰਨ ਦੇ ਲਈ ਇਹ ਬਹੁਤ ਵੱਡਾ ਜਰੀਆ। ਸੋ ਅਜਿਹੇ ਗੀਤ ਅੱਜ ਅ, ਮੇਰੇ ਖਿਆਲ ਨਾਲ ਜੇਕਰ ਅ, ਸਾਡੇ ਸਾਰੇ ਕਲਾਕਾਰ, ਬਾਈ ਜੈਲੀ ਹੋਣੀ ਅੱਜ ਆਏ ਨੇ ਇੱਥੇ, ਇਹ ਇਹ ਕਿਉਂਕਿ ਇਹ ਕਲਾਕਾਰਾਂ ਦਾ ਬਹੁਤ ਵੱਡਾ ਰੋਲ ਹੁੰਦਾ।
ਜੀ।
ਜੇ ਤੁਸੀਂ ਹਥਿਆਰਾਂ ਦੀ ਗੱਲ ਕਰੋ ਤਾਂ ਹਥਿਆਰਾਂ ਵੱਲ ਨੂੰ ਚੱਲਦੇ ਆ ਦੁਨੀਆ, ਜੇ ਅ, ਕਬਾਬ ਸ਼ਬਾਬ ਦੀ ਗੱਲ ਕਰੋ ਤਾਂ ਉਧਰ ਨੂੰ ਚੱਲਦੀ ਹੈ, ਜੇ ਤੁਸੀਂ ਅੱਜ ਖੇਡਾਂ ਦੀ ਗੱਲ ਕਰੋਗੇ ਤਾਂ ਮੇਰੇ ਖਿਆਲ ਨਾਲ ਪੰਜਾਬ ਖੇਡਾਂ ਵੱਲ ਨੂੰ ਤੁਰੂਗਾ। ਸੋ ਇਹ ਗੀਤ ਮੇਰੇ ਖਿਆਲ ਨਾਲ ਪੰਜਾਬ ਔਰ ਪੰਜਾਬੀਅਤ ਨੂੰ ਔਰ ਸਾਡੇ ਨੌਜਵਾਨਾਂ ਨੂੰ ਪ੍ਰਫੁੱਲਤ ਕਰਨ 'ਚ, ਖੇਡਾਂ ਵੱਲ ਧਿਆਨ ਕੇਂਦਰਿਤ ਕਰਨ ਲਈ ਬਹੁਤ ਵੱਡਾ ਸਹਾਈ ਹੋਏਗਾ।
ਸਹੀ ਗੱਲ ਹੈ ਜੀ। ਸੋ ਬਹੁਤ ਵਧੀਆ ਤੁਸੀਂ ਗੱਲ ਜੈਲੀ ਭਾਜੀ, ਪਹਿਲਾਂ ਤਾਂ ਬਹੁਤ-ਬਹੁਤ ਮੁਬਾਰਕਾਂ ਜੀ। ਗੀਤ ਦੇਖੋ ਤੁਸੀਂ, ਤੁਹਾਨੂੰ ਤੁਹਾਡਾ ਤਾਂ ਸਵਾਗਤ ਬਹੁਤ-ਬਹੁਤ, ਕਿਉਂਕਿ ਤੁਸੀਂ ਯਾਨੀ ਪੰਜਾਬ ਨੂੰ ਜੋ ਗੀਤ ਦਿੱਤੇ ਹੈ ਬਾ ਕਮਾਲ ਦੇ। ਇਸ ਕਬੱਡੀਆਂ ਗੀਤ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਪੰਜਾਬ ਦੇ ਵਿੱਚ ਜਦ ਵੀ ਕੋਈ ਗੀਤ ਚੱਲਦਾ ਹੈ, ਲੋਕ ਇਹ ਗੱਲਾਂ ਕਰਦੇ ਨੇ ਕਿ ਚਾਹੇ ਹਥਿਆਰਾਂ ਦੀ ਗੱਲ ਕਰ ਲਈਏ, ਜਿੱਦਾਂ ਪ੍ਰਵਿੰਦਰ ਜੀ ਨੇ ਗੱਲ ਕੀਤੀ ਕਿ ਕਲਾਕਾਰ ਪ੍ਰਮੋਟ ਕਰਦੇ ਨੇ, ਇਹਨਾਂ ਕਬੱਡੀਆਂ ਗੀਤਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਗੀਤ ਨੂੰ?
ਪਹਿਲਾਂ ਤਾਂ ਮੈਂ ਇਹ ਕਹੂੰਗਾ ਕਿਉਂਕਿ ਪ੍ਰਵਿੰਦਰ ਸੋਹਾਣਾ ਸਾਡੇ ਭਾਜੀ, ਇਹਨਾਂ ਨੇ ਜਿੱਦਾਂ ਕਹਿੰਦੇ ਵੀ ਹਾਥੀ ਦੀ ਪੈੜ 'ਚ ਸਾਰੀਆਂ ਪੈੜਾਂ ਆ ਜਾਂਦੀਆਂ ਹੁੰਦੀਆਂ, ਬਹੁਤ ਵਧੀਆ ਖੁੱਲ੍ਹ ਕੇ ਕਿਹਾ। ਗੁਰਿੰਦਰ ਗੈਰੀ ਮੇਰਾ ਵੀਰ ਬਹੁਤ ਵਧੀਆ ਸੁਰੀਲਾ ਕਲਾਕਾਰ ਹੈ ਅਤੇ ਕਬੱਡੀਆਂ ਗਾਣਾ ਇੱਦਾਂ ਦਾ ਵੀ ਜਿਹੜਾ ਖੇਡਾਂ ਨੂੰ ਪ੍ਰਮੋਟ ਕਰਦਾ ਗਾਣਾ, ਅਤੇ ਸਿੱਧੂ ਸਰਬਜੀਤ ਦਾ ਲਿਖਿਆ ਹੋਇਆ, ਮਿਊਜ਼ਿਕ ਵੇਵਸ ਅਤੇ ਸਰਵਣ ਔਲਖ ਦੀ ਇਹ ਪੇਸ਼ਕਸ਼ ਹੈ ਅਤੇ ਬਹੁਤ ਘੈਂਟ ਗਾਇਆ ਹੋਇਆ, ਮੈਂ ਪਹਿਲਾਂ ਵੀ ਬਹੁਤ ਵਾਰੀ ਸੁਣਿਆ ਅਤੇ ਉਮੀਦ ਕਰਦੇ ਹਾਂ ਵੀ ਇਹ ਗਾਣਾ ਸੁਪਰ ਡੁਪਰ ਹਿੱਟ ਹੋਵੇ। ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਸਾਡੇ ਭਰਾ ਗੁਰਿੰਦਰ ਗੈਰੀ।
ਗੈਰੀ ਜੀ, ਪਹਿਲਾਂ ਤਾਂ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕ ਕਿਉਂਕਿ ਤੁਸੀਂ ਇਹ ਗੀਤ ਗਾਇਆ। ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਦੋ ਸ਼ਬਦ ਗੀਤ ਦੇ ਸੁਣਨਾ ਚਾਹੁੰਦੇ ਹਾਂ।
ਬਿਲਕੁਲ ਜੀ, ਬਿਲਕੁਲ ਜੀ। ਹੋ ਤੇਰਾ ਯਾਰ ਨੀ ਕਬੱਡੀਆਂ ਪਾਵੇ, ਤੇਰਾ ਯਾਰ ਨੀ, ਯਾਰ ਨੀ ਕਬੱਡੀਆਂ ਪਾਵੇ, ਟੱਚ ਲਾ ਕੇ ਜਾਂਦਾ ਮੁੜਿਆ ਮਾਰੇ ਥਾਪੀਆਂ, ਥਾਪੀਆਂ ਕਮੇਟੀ ਨੂੰ ਟਵਾਰ ਦੀ, ਡੌਲੇ ਉੱਤੇ ਸ਼ੇਰ ਬੱਲੀਏ ਨੀ ਜਿੱਤਦਾ ਜਿੱਤਦਾ, ਉਹ ਲੱਖਾਂ ਵਾਲਾ ਕੱਪ ਚੱਕਣਾ ਨੀ ਕੰਮ ਨਿੱਤ ਦਾ।
ਵਾਹ ਜੀ ਵਾਹ। ਹਾਂ,
ਤੇ ਸਾਡੇ ਏਰੀਏ ਦਾ ਸਭ ਤੋਂ ਵੱਡਾ ਕੱਪ ਜਿਹੜਾ ਬੱਲੋ ਮਾਜਰੇ ਹੁੰਦਾ, ਬਾਈ ਚਿੰਦੀ ਜੀ ਉਹਨੇ ਖੜੇ ਆ। ਹੋ ਇੱਕ ਜਿੱਤਿਆ ਏ ਫੋਰਡ ਧਨਾਸ ਤੋਂ, ਇੱਕ ਜਿੱਤਿਆ ਜਿੱਤਿਆ ਏ ਫੋਰਡ ਧਨਾਸ ਤੋਂ, ਬੱਦੋ ਵਾਲਿਓ ਕਾਰ ਚੱਕ ਲਈ ਉਹ ਬੱਲੋ ਮਾਜਰੇ, ਬੱਲੋ ਮਾਜਰੇ ਦੇ ਦੋਵੇਂ ਕੱਪ ਚੱਕ ਲਏ, ਸਾਰੇ ਨੀ ਇਲਾਕੇ 'ਚ ਖੁੱਤ ਪਾਤੀ, ਉਹ ਬੁਲਟਾਂ ਤੇ ਕਾਰਾਂ ਦੀ ਘਰੇ ਨੀ ਝਾਂਸੀ ਲਾਤੀ।
ਵਾਹ ਜੀ ਵਾਹ।
ਤੁਹਾਡੀ ਆਵਾਜ਼ ਦੇ ਵਿੱਚ ਵੀ ਬੜਾ ਜੋਸ਼ ਹੈ, ਦਮ ਹੈ ਔਰ ਇਹ ਗੀਤ ਮੈਨੂੰ ਪਤਾ ਹੈ ਕਿ ਲੋਕਾਂ ਨੇ ਬਹੁਤ ਪਸੰਦ ਕਰਨਾ, ਕਿਉਂਕਿ ਐਦਾਂ ਦੇ ਗੀਤ ਬਹੁਤ ਘੱਟ ਹੁੰਦੇ ਨੇ ਜਿਹੜੇ ਪੰਜਾਬ ਦੀ ਚਾਹੇ ਕਲਚਰ ਦੀ ਗੱਲ ਕਰ ਲਈਏ, ਚਾਹੇ ਖੇਡਾਂ ਨੂੰ ਪ੍ਰਮੋਟ ਕਰਦੇ ਨੇ। ਅੱਛਾ, ਕੀ ਸੋਚਿਆ ਕਿ ਇਹ ਗੀਤ ਤੁਹਾਨੂੰ ਗਾਣਾ ਚਾਹੀਦਾ ਹੈ ਤੇ ਜਿਹੜਾ ਗੀਤ ਲਿਖਿਆ ਤੇ ਕਿਸ ਤਰੀਕੇ ਦੇ ਨਾਲ ਸੋਚਿਆ ਕਿ ਇਹ ਗੀਤ ਲਿਖਣਾ ਚਾਹੀਦਾ, ਜੇ ਰਾਈਟਰ ਦੀ ਗੱਲ ਕਰੀਏ?
ਵੈਸੇ ਮੇਰੇ ਹੁਣ ਤੱਕ ਜਿੰਨੇ ਵੀ ਗੀਤ ਆਏ ਹੈ ਉਹ ਸਾਰੇ ਸੱਭਿਆਚਾਰਕ ਔਰ ਸੱਭਿਆਚਾਰ ਦੇ ਦਾਇਰੇ ਦੇ ਵਿੱਚ ਹੀ ਆਏ ਹੈ। ਤੇ ਇੱਕ ਮੈਨੂੰ ਲੱਗਦਾ ਸੀਗਾ ਮੋਟੀਵੇਸ਼ਨਲ ਗੀਤ ਜਿਹੜਾ ਇੱਕ ਪੰਜਾਬ ਦੇ ਯੂਥ ਨੂੰ, ਜਿਹੜੇ ਨਵੇਂ ਮੁੰਡੇ, ਜਿੱਦਾਂ ਭਾਜੀ ਉਹਨਾਂ ਨੇ ਦੱਸਿਆ ਸੁਹਾਣਾ ਸਾਹਿਬ ਨੇ ਕਿ ਨਸ਼ਿਆਂ ਤੋਂ ਦੂਰ ਕਰਨ ਲਈ ਇੱਕ ਮੋਟੀਵੇਸ਼ਨਲ ਗੀਤ ਜਿਹੜਾ ਨਵੀਂ ਜਨਰੇਸ਼ਨ ਨੂੰ, ਉਹ ਮੇਰੇ ਬੜੀ ਦੇਰ ਤੋਂ ਰੀਝ ਸੀਗੀ। ਤੇ ਇਹ ਇਹ ਗੀਤ ਇਸ ਲਈ ਬਣਾਇਆ ਗਿਆ ਕਿ ਤਾਂ ਕਿ ਨਵੇਂ ਜਿਹੜੇ ਯੰਗਸਟਰ ਹੈ ਉਹ ਮਾਂ ਸਾਡੀ ਮਾਂ ਖੇਡ ਜਿਹੜੀ ਕਬੱਡੀ ਹੈ ਉਹਦੇ ਲਈ ਮੋਟੀਵੇਟ ਹੋ ਸਕਣ ਤੇ ਨਸ਼ਿਆਂ ਤੋਂ ਦੂਰ ਹੋ ਕੇ ਖੇਡਾਂ ਵੱਲ ਆਉਣ। ਗੀਤ ਨੂੰ ਲਿਖਿਆ ਸਿੱਧੂ ਸਰਬਜੀਤ ਨੇ ਹੈ ਤੇ ਕੰਪਨੀ ਜਿਹੜੀ ਮਿਊਜ਼ਿਕ ਵੇਵ ਹੈ ਸਰਵਣ ਔਲਖ ਜੀ ਇਹਦੇ ਪ੍ਰੋਡਿਊਸਰ ਨੇ, ਜਿਨ੍ਹਾਂ ਦੀ ਦੇਖ ਰੇਖ ਦੇ ਵਿੱਚ ਇਹ ਗੀਤ ਰਿਲੀਜ਼ ਹੋ ਰਿਹਾ। ਸੋ ਮੈਂ ਸਾਰਿਆਂ ਦਾ, ਜਿੰਨੇ ਵੀ ਪ੍ਰੈਸ ਤੋਂ, ਜਿੰਨੇ ਵੀ ਮੇਰੇ ਇਲਾਕੇ ਦੇ ਸਾਡੇ ਮਾਰੇ ਪੁਆਧ ਕੇ ਏਰੀਏ ਕੇ ਜਿੰਨੇ ਵੀ ਬਾਈ ਇੱਥੇ ਇਕੱਠੇ ਹੋਏ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਪਰਮਿੰਦਰ ਸੋਹਾਣਾ ਜੀ, ਜਸ ਜਸਵੀਰ ਸਿੰਘ ਜੀ ਚੇਅਰਮੈਨ, ਜੈਲੀ ਵੀਰ, ਛਿੰਦੀ ਬਾਈ ਜੀ, ਹਰਪ੍ਰੀਤ ਟਿਵਾਣਾ ਸਾਹਿਬ, ਲਾਲੀ ਵੀਰ ਤੇ ਹੋਰ ਜਿੰਨੇ ਵੀ ਮੇਰੇ ਪਤਵੰਤੇ ਸੱਜਣ, ਗਿੱਲ ਵੀਰ ਤੇ ਦਵਿੰਦਰ ਛਿੰਦਾ ਜੀ, ਜਿਹੜੇ ਬਹੁਤ ਵਧੀਆ ਗੀਤਕਾਰ ਹੈ, ਜਿਨ੍ਹਾਂ ਦੇ ਮੈਂ ਪਹਿਲਾਂ ਗੀਤ ਗਾਏ ਆ, ਉਹ ਵੀ ਇੱਥੇ ਪਹੁੰਚੇ ਨੇ ਸਾਨੂੰ ਹੌਸਲਾ ਦੇਣ ਲਈ। ਸੋ ਮੈਂ ਸਾਰਿਆਂ ਦਾ ਤਹਿ ਦਿਲ ਤੋਂ, ਜਿਹੜੇ ਵੀ ਸੱਜਣ ਰਹਿ ਗਏ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੇ ਬਾਕੀ ਦਰਸ਼ਕਾਂ ਨੂੰ ਬੇਨਤੀ ਹੈ ਕਿ ਇਸ ਗਾਣੇ ਨੂੰ ਸੁਣਨ।
ਗਾਣਾ ਰਿਲੀਜ਼ ਕਦੋਂ ਹੋਣਾ ਇਹ ਵੀ ਦੱਸ ਦਿਓ।
ਉਨੱਤੀ ਤਰੀਕ ਨੂੰ, ਉਨੱਤੀ ਸਤੰਬਰ ਨੂੰ ਇਹ ਗੀਤ ਜਿਹੜਾ ਰਿਲੀਜ਼ ਹੋਏਗਾ YouTube ਤੇ, ਤੇ ਹੋਰ ਜਿੰਨੇ ਵੀ ਪਲੇਟਫਾਰਮ ਹੈਗੇ ਆ ਸਾਰਿਆਂ ਤੇ ਗਾਣਾ ਤੁਹਾਨੂੰ ਸੁਣਨ ਨੂੰ ਮਿਲੇਗਾ।
ਪ੍ਰਧਾਨ ਜੀ, ਤੁਹਾਡੇ ਨਾਲ ਇੱਕ ਸੈਕਿੰਡ ਗੱਲ ਕਰਾਂਗੇ। ਜਿਸ ਤਰ੍ਹਾਂ ਦੇਖਿਆ ਜਾਂਦਾ ਹੈ ਕਿ ਬੱਲੋ ਮਾਜਰੇ ਦਾ ਅੱਜ ਨਾਂ ਪੂਰੀ ਦੁਨੀਆ ਦੇ ਵਿੱਚ ਹੈ, ਗੀਤ ਦੇ ਵਿੱਚ ਵੀ ਲਿਆ ਗਿਆ, ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਚੀਜ਼ਾਂ ਨੂੰ? ਯਾਨੀ ਅੱਜ ਬੱਲੋ ਮਾਜਰੇ ਦਾ ਨਾਂ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹੈ।
ਨਸ਼ਿਆਂ ਨੂੰ ਦੂਰ ਕਰਨ ਵਾਸਤੇ ਕਬੱਡੀ ਕੱਪ ਕਰਾਏ ਜਾਂਦੇ। ਇਸੀ ਤਰ੍ਹਾਂ ਸਾਡਾ ਭਰਾ ਗੁਰਿੰਦਰ ਗੁਰਵਿੰਦਰ ਸਿੰਘ ਜੀ, ਇਹਨਾਂ ਨੇ ਕਬੱਡੀ 'ਤੇ ਗਾਣਾ ਕੱਢਿਆ, ਪੁਆਧ ਦਾ ਮਾਣ ਹੋਰ ਵੀ ਉੱਚਾ ਹੋਊਗਾ। ਪਹਿਲਾਂ ਜਿਸ ਤਰ੍ਹਾਂ ਕਿ ਸੋਹਾਣੇ ਦੇ ਵਿੱਚ ਭਗਤ ਆਸਾ ਰਾਮ ਜੀ ਲੋਕਾਂ ਨੂੰ ਗੀਤ ਗਾ ਗਾ ਕੇ ਚੰਗੇ ਰਾਹ ਤੋਰਦੇ ਸੀ, ਸਾਨੂੰ ਮਾਣ ਹੈ ਇਹ ਗਾਣਾ ਸੁਣ ਕੇ ਵੀ ਲੋਕ ਚੰਗੇ ਰਾਹ 'ਤੇ ਤੁਰਨਗੇ।
ਬਹੁਤ ਵਧੀਆ ਜੀ। ਜੈਲੀ ਭਾਜੀ, ਲੋਕਾਂ ਨੇ ਕਹਿਣਾ, ਤੁਹਾਡੇ ਚਾਹਣ ਵਾਲਿਆਂ ਨੇ ਕਿ ਜੈਲੀ ਭਾਜੀ ਤੋਂ ਗੀਤ ਨਹੀਂ ਸੁਣਿਆ ਹੈਗਾ, ਉੱਦਾਂ ਦਾ ਬਹੁਤ ਸੁਣਦੇ ਨੇ, ਦੋ ਬੋਲ ਤੁਹਾਡੇ ਤੋਂ ਵੀ ਹੋ ਜਾਣ।
ਅੱਜ ਕਬੱਡੀ ਦਾ ਕਬੱਡੀਆਂ ਦਾ ਜਿਹੜਾ ਪੋਸਟਰ ਰਿਲੀਜ਼ ਕਰ ਰਹੇ ਹਾਂ, ਸੋ ਇਹਦੇ ਰਿਲੇਟਡ ਹੀ ਮੈਂ ਅ, ਤੁਹਾਨੂੰ ਦੋ ਬੋਲ ਸੁਣਾਉਣਾ।
ਹੋ ਇੰਨੀ ਡੌਲਿਆਂ 'ਚ ਜਾਨ ਥੰਮ ਦਈਦਾ ਤੂਫਾਨ, ਇੰਨੀ ਡੌਲਿਆਂ 'ਚ ਜਾਨ ਥੰਮ ਦਈਦਾ ਤੂਫਾਨ, ਵਰ ਜਾਂਦੇ ਬੱਦਲ ਵਾਂਗੂ ਨਹੀਂਓ ਗੱਜਦੇ ਜਿੱਥੋਂ ਲੰਘੀਦਾ। ਲੰਘੀਦਾ ਮੈਂ ਨੀ ਲੋਕੀ ਰਾਹ ਛੱਡਦੇ ਜਿੱਥੋਂ ਲੰਘੀਦਾ। ਹੋ ਪਾਲਿਆ ਹੈ ਅੰਮੀ ਨੇ ਖਵਾ ਕੇ ਚੂਰੀਆਂ, ਕੀਤੀਆਂ ਬਾਪੂ ਨੇ ਸਭ ਰੀਝਾਂ ਪੂਰੀਆਂ। ਸੁੱਖ ਝੋਲੀ ਵਿੱਚ ਪਾਏ ਮੇਰੇ ਸਾਰੇ ਜੱਗ ਦੇ ਜਿੱਥੋਂ ਲੰਘੀਦਾ। ਲੰਘੀਦਾ ਮੈਂ ਨੀ ਲੋਕੀ ਰਾਹ ਛੱਡਦੇ ਜਿੱਥੋਂ ਲੰਘੀਦਾ।
ਇਹ ਗੀਤ ਸਾਰਿਆਂ ਨੇ ਸੁਣਿਆ ਤੁਸੀਂ, ਸੋ ਕਬੱਡੀਆਂ ਗੀਤ ਉਨੱਤੀ ਤਰੀਕ ਨੂੰ ਰਿਲੀਜ਼ ਹੋਣਾ, ਸੋ ਸਾਰਿਆਂ ਨੇ ਸਪੋਰਟ ਕਰਨੀ ਹੈ। Thank you so much.
Parvinder sir, ਜਾਂਦੇ ਜਾਂਦੇ ਲਾਸਟ ਸਵਾਲ ਤੁਹਾਡੇ ਤੋਂ ਲਵਾਂਗੇ, ਕਿਸ ਤਰ੍ਹਾਂ ਦੇਖਦੇ ਹੋ ਕਿ ਕਬੱਡੀਆਂ ਦਾ ਦੌਰ ਸੀ ਜਿਹੜਾ ਸੁਖਬੀਰ ਸਿੰਘ ਬਾਦਲ ਜੀ ਨੇ ਸ਼ੁਰੂ ਕੀਤਾ ਔਰ ਅੱਜ ਵੱਡੇ ਲੈਵਲ ਤੇ ਇਹ ਚੀਜ਼ ਗਈ ਹੈ ਖੇਡ?
ਦੇਖੋ, ਮਾਂ ਖੇਡ ਜਿਹੜੀ ਸਾਡੀ ਕਬੱਡੀ ਸੀਗੀ ਉਹ ਬੜੀ ਅਰਸ਼ ਤੇ ਸੀਗੀ ਤੇ ਉਹਨੂੰ ਉਸ ਸਮੇਂ ਦੀ ਸਰਕਾਰ ਨੇ ਮੈਂ ਕਹਿੰਦਾ ਫਰਸ਼ ਤੋਂ ਅਰਸ਼ ਤੇ ਪਹੁੰਚਾਇਆ ਔਰ ਕਬੱਡੀ ਨੂੰ ਵਰਲਡ ਕੱਪ ਦੇ ਰੂਪ ਦੇ ਵਿੱਚ ਇੱਕ ਪਹਿਲੀ ਵਾਰੀ ਇਤਿਹਾਸ ਬਣਿਆ ਤਾ ਕਿ ਜਿਹੜੀ ਪੰਜਾਬ ਦੀ ਖੇਡ ਹੈ ਉਹਦਾ ਵਰਲਡ ਕੱਪ ਹੋਇਆ ਔਰ ਵਰਲਡ ਕੱਪ ਹਰ ਸਾਲ ਹੋਏ।
ਜੀ ਜੀ,
ਔਰ ਤੁਹਾਨੂੰ ਯਕੀਨ ਦਿਵਾਉਂਦੇ ਹਾਂ ਕਿ ਗੁਰੂ ਸਾਹਿਬ ਮਿਹਰ ਕਰਨ, ਆਉਣ ਵਾਲਾ ਸਮਾਂ ਵਧੀਆ ਹੋਵੇ ਤੇ ਹਰ ਸਾਲ ਫਿਰ ਵਰਲਡ ਕੱਪ ਇਸ ਪੰਜਾਬ ਦੀ ਧਰਤੀ ਤੇ ਹੋਇਆ ਕਰਨਗੇ।
ਬਹੁਤ ਵਧੀਆ। ਸੋ ਤੁਹਾਨੂੰ ਸਾਰਿਆਂ ਨੂੰ ਫੇਰ ਦੁਬਾਰਾ ਗੀਤ ਦੀਆਂ ਬਹੁਤ ਬਹੁਤ ਮੁਬਾਰਕਾਂ। Thank you.
ਸੋ ਗੀਤ ਜੁੜਨ ਜਾ ਰਿਹਾ ਕਬੱਡੀਆਂ, ਬਹੁਤ ਵਧੀਆ ਗੀਤ ਹੈ, ਸੋ ਸੁਣਿਆ ਵੀ ਹੈ। ਔਰ ਕਿਸ ਤਰੀਕੇ ਦੇ ਨਾਲ ਜਿਹੜਾ ਅੱਜ ਲੋਕੀ ਕਹਿ ਦਿੰਦੇ ਨੇ ਕਿ ਅੱਜ ਇੰਡਸਟਰੀ ਦੇ ਵਿੱਚ ਵਧੀਆ ਗੀਤ ਨਹੀਂ ਆ ਰਹੇ, ਕਲਚਰ ਖਰਾਬ ਹੋ ਰਿਹਾ, ਸੋ ਵਧੀਆ ਗੀਤ ਜੁੜਨ ਜਾ ਰਿਹਾ ਕਬੱਡੀਆਂ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ? ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ lok chetna tv ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ। ਮੇਰੇ ਸਹਿਯੋਗੀ ਗੁਰਪ੍ਰੀਤ ਥੂਆ ਦੇ ਨਾਲ ਸੋਨੂ ਜਾਂਸਲੇ ਦੀ ਰਿਪੋਰਟ, ਮੋਹਾਲੀ।